ਕਿਹੜਾ ਪਿੰਡ ਆ ਬਾਈ? ਦੁਬਾਰਾ ਬੋਲ।
ਪਿੰਡ ਸੰਦਲੀ ਬਾਈ, ਜ਼ਿਲ੍ਹਾ ਮਾਨਸਾ।
ਪਿੰਡ ਸੰਦਲੀ, ਜ਼ਿਲ੍ਹਾ ਮਾਨਸਾ ਬਾਈ ਦਾ।
ਜ਼ਿਲ੍ਹਾ ਮਾਨਸਾ। ਹਾਂ,
ਨੰਬਰ ਬੋਲ ਦੇ ਮਾੜਾ ਜਿਹਾ ਆਪਣਾ।
ਬਾਹਠ ਤਿੰਨ ਨੜਿਨਵੇਂ ਚੁਰਾਨਵੇਂ ਜ਼ੀਰੋ ਸੈਂਤੀ।
ਬਾਹਠ ਤਿੰਨ ਨੜਿਨਵੇਂ
ਚੁਰਾਨਵੇਂ ਜ਼ੀਰੋ ਸੈਂਤੀ।
ਚੁਰਾਨਵੇਂ ਜ਼ੀਰੋ ਸੱਤੀ ਚੁਰਾਨਵੇਂ ਜ਼ੀਰੋ ਸੈਂਤੀ।
ਸੈਂਤੀ। ਹਾਂ।
ਇਹ ਬਾਈ ਦਾ ਟੈਲੀਫੋਨ ਨੰਬਰ ਹੈ, ਜੇ ਕਿਸੇ ਨੇ ਕ੍ਰੋਸਿੰਗ ਵਾਸਤੇ ਜਾਣਾ। ਡਿਮਾਂਡ ਕੀ ਕਰਦੇ ਹੋ?
ਡਿਮਾਂਡ ਬਾਈ ਇਹਦੀ ਡੇਢ ਲੱਖ ਰੁਪਇਆ।
ਡੇਢ ਲੱਖ, ਠੀਕ ਹੈ।
ਹਾਂ।
ਕੋਦਾ ਸ਼ੁਗਲ ਵਾਸਤੇ ਲੈ ਕੇ ਆਏ ਡਿਮਾਂਡ ਵੀ?
ਜੇ ਕੋਈ ਹੋਇਆ ਬਾਈ ਸ਼ੌਂਕ ਵਾਲਾ, ਆਪਾਂ ਕਰ ਵੀ ਦੇਵਾਂਗੇ।
ਅੱਛਾ, ਵੀ ਜਾਣੀ ਕੋਈ ਮੂਹਰੇ ਚੰਗਾ ਸਾਹਮਣ ਵਾਲਾ ਹੋਇਆ।
ਹਾਂ, ਚੰਗਾ ਸਾਹਮਣ ਵਾਲਾ ਹੋਇਆ। ਹਾਂ।
ਲੈ ਬਾਈ ਕਹਿੰਦਾ ਊਂ ਤਾਂ ਆਪਣਾ ਵੇਚਣ ਦਾ ਇਰਾਦਾ ਹੈ ਨਹੀਂ, ਪਰ ਜੇ ਕੋਈ ਚੰਗਾ ਸਮਾਈ ਵਾਲਾ ਬੰਦਾ ਮੂਹਰੇ ਟੱਕਰ, ਕਹਿੰਦਾ ਆਪਾਂ ਉਹਨੂੰ ਬੱਕਰਾ ਦੇਵਾਂਗੇ। ਝੱਲ ਝੁੱਲੂ ਦਾ ਬਹੁਤ ਚੰਗਾ, ਨੋਜ ਦਾ ਚੰਗਾ, ਚੱਪੇ ਸਿੰਗਾਂ 'ਚ। ਕਿੰਨੇ ਚਿਰ ਦਾ ਹੋ ਗਿਆ ਇਹ?
ਇਹ ਬਾਈ ਸਵਾ ਕੁ ਦੋ ਸਾਲ ਦਾ ਹੋ ਗਿਆ।
ਸਵਾ ਦੋ ਸਾਲ ਦਾ।
ਹਾਂ।
ਸਵਾ ਦੋ ਸਾਲ ਦਾ। ਕਿੰਨੇ ਦੰਦਾਂ 'ਚ?
ਇਹ ਅੱਠ ਦੇ ਚੱਕ ਗਿਆ।
ਅੱਠ ਦੇ ਚੱਕ ਗਿਆ, ਠੀਕ ਹੈ।
ਹਾਂ।
ਅੱਠ ਦਿਨਾਂ ਚੱਕ।
ਲੈ ਵੀ ਅੱਠ ਦੇ ਦੰਦ ਚੱਕ ਗਿਆ ਬਾਈ ਕਹਿੰਦਾ। ਕ੍ਰੋਸਿੰਗ ਦੀ ਫਿਰ ਫੀਸ?
ਕੋਈ ਗੱਲ ਨਹੀਂ ਬਾਈ, ਕਰ ਲਾਂਗੇ।
ਨਹੀਂ, ਫਿਰ ਵੀ ਤੁਹਾਡੀ ਆਪ ਦੀ ਰੱਖੀ ਹੋਊ ਕਿੰਨੀ?
ਫੇਰ ਵੀ ਤੁਹਾਡੀ ਆਪਦੀ
ਦੋ ਹਜ਼ਾਰ ਰੁਪਇਆ ਰੱਖੀ ਹੋਈ ਆ, ਕੋਈ ਆਪਾਂ ਨੂੰ ਵੀ ਪੱਕਾ ਹੋਣੀ, ਜਿਵੇਂ ਮਰਜ਼ੀ ਕਰ ਲਿਆ ਅਗਲਾ, ਕੋਈ ਜਿਹੋ ਜਿਹਾ ਬੰਦਾ ਹੁੰਦਾ ਆਪਾਂ ਉਵੇਂ ਕਰ ਲੈਂਦੇ ਹਾਂ, ਬੱਕਰੀ ਵਧੀਆ ਹੋਵੇ।
ਠੀਕ ਹੈ ਠੀਕ ਹੈ ਠੀਕ ਹੈ। ਜੇ ਮੰਨ ਕੇ ਚੱਲੋ ਵੀ ਕੋਈ, ਹਾਂ, ਬਰੀਡਰ ਬੱਕਰੀ ਹੋਵੇ।
ਹਾਂ, ਕੋਈ ਘਰੋਂ ਬੰਦਾ ਕੋਈ ਉਹੋ ਜਿਹਾ ਹੁੰਦਾ, ਆਪਾਂ ਉਵੇਂ ਵੀ ਕਰ ਲੈਂਦੇ ਹਾਂ।
ਠੀਕ ਹੈ ਠੀਕ ਹੈ।
ਹਾਂ
ਵੀ ਜਾਣੀ ਕੋਈ ਬੰਦਾ ਘਰੋਂ ਨਰਮ ਹੁੰਦਾ ਹਨਾ।
ਕੋਈ ਨਰਮ ਹੁੰਦਾ, ਕੋਈ ਗਰੀਬ ਗੁਰਬਾ ਹੁੰਦਾ ਬੰਦਾ ਉਹ ਜਿਹਾ।
ਹਾਂ ਹਾਂ ਹਾਂ
ਹਾਂ, ਲੈ ਬਾਈ ਕਹਿੰਦਾ ਵੀ ਆਪਾਂ ਬੰਦਾ ਕਮੰਦਾ ਦੇਖ ਕੇ ਫੀਸ ਲੈਂਦੇ ਆ, ਵੀ ਉਹ ਤਾਂ ਪੱਕੀ ਤਾਂ ਫੀਸ ਰੱਖੀ ਆਪਣੀ ਦੋ ਹਜ਼ਾਰ, ਕਿਉਂਕਿ ਬੱਕਰਾ ਬਰੀਡਡ ਹੈ।
ਹਾਂ,
ਠੀਕ ਹੈ ਜੀ, ਦੋ ਹਜ਼ਾਰ ਫੀਸ ਰੱਖੀ। ਕਹਿੰਦਾ ਬੰਦਾ ਕੋਈ ਸਪੈਸ਼ਲ ਆਉਂਦਾ ਆਪਣੇ ਵਾਸਤੇ ਆਪਾਂ ਮਾਨ ਤਾਨ ਕਰਦੇ ਆ। ਕਹਿੰਦਾ ਜੇ ਗਈ ਹੱਦ ਤੋਂ ਆਪਾਂ ਨੂੰ ਫ੍ਰੀ ਵੀ ਕਰਨੀ ਪਈ ਕ੍ਰੋਸਿੰਗ, ਆਪਾਂ ਫ੍ਰੀ ਵੀ ਕਰਾ ਦਾਂਗੇ।
ਕਰਾ ਦਾਂਗੇ।
ਹੋਰ ਛੱਡੋ, ਉਹ ਪੱਕੀ ਫੀਸ ਦੋ ਹਜ਼ਾਰ ਆ।
ਹਾਂ ਹਾਂ ਬਾਈ, ਕਰੀ ਰੱਖ ਲਾਂ।
ਘਰੀ ਰੱਖਦੇ ਫਿਰ? ਪੱਖੇ ਪੁੱਖੇ ਥੱਲੇ ਨੇ? ਹੋਰ ਵੀ ਜਾਨਵਰ ਨੇ ਘਰੇ?
ਹਾਂ ਹਾਂ, ਪੱਕੇ ਥੱਲੇ। ਹਾਂ, ਹੈਗੇ ਆ ਬਾਈ, ਹੈਗੇ ਆ ਆਪਣੇ ਕੋਲੇ ਪੰਦਰਾਂ ਸੋਲਾਂ ਨਗ, ਚੰਗੇ ਨੇ, ਬੱਕਰੀਆਂ ਚੰਗੀਆਂ ਨੇ ਵਧੀਆ।
ਕੀ ਕੀ ਕੁਛ ਹੈ? ਠੀਕ ਹੈ।
ਹਾਂ।
ਬਾਹਰੇ ਬੂਰੇ ਤਾਂ ਨਹੀਂ ਜਾਂਦਾ ਕਿ ਅੰਦਰ ਹੀ ਹੈ?
ਨਾ, ਬਾਹਰ ਨਹੀਂ ਜਾਂਦੇ, ਫਾਰਮ ਤੇ, ਹਾਂ, ਘਰੇ ਰੱਖੇ
ਠੀਕ ਹੈ, ਜਾਨੀ ਫਾਰਮ ਟੌਪ 'ਚ ਰੱਖਿਆ ਹੋਇਆ।
ਫਾਰਮ ਤਾਂ
ਹੋਏ ਆਪਣੇ। ਹਾਂ ਹਾਂ।
ਠੀਕ ਹੈ ਠੀਕ ਹੈ।
ਹਾਊਸ ਫਾਰਮ।
ਨਹੀਂ ਬਾਈ ਕੰਮ ਕਰਦੇ ਨੇ ਪੂਰਾ ਸ਼ੌਂਕ ਦਾ, ਬੱਕਰਾ ਵੇਚਣ ਦਾ ਕੋਈ ਇਰਾਦਾ ਨਹੀਂ। ਜੇ ਵੇਚਾਂਗੇ ਨਾ ਤਾਂ ਵੇਚਾਂਗੇ ਜੇ ਕੋਈ ਵਧੀਆ ਬੰਦਾ ਸਾਂਭਣ ਵਾਲਾ, ਸਮਾਈ ਵਾਲਾ ਲੈਣ ਵਾਸਤੇ ਸਾਡੇ ਕੋਲੇ ਆਇਆ, ਕਹਿੰਦਾ ਉਹਨੂੰ ਬੱਕਰਾ ਦੇਵਾਂਗਾ। ਡੇਢ ਲੱਖ ਡਿਮਾਂਡ ਹੈ। ਨੰਬਰ ਤੁਹਾਨੂੰ ਬੋਲਤਾ, ਕੱਲਾ ਕ੍ਰੋਸਿੰਗ ਵਾਸਤੇ ਨੰਬਰ ਬੋਲਿਆ। ਕਿਤੇ ਕੱਲ ਨੂੰ ਕੋਈ ਆ ਟੈਲੀਫੋਨ ਲਾ ਕੇ ਆਖੇ ਬਈ ਸਾਨੂੰ ਬੱਕਰਾ ਦੇ ਦੇ, ਅਸੀਂ ਤੁੰਗ ਵਾਲੀ ਮੰਡੀ ਤੇ ਦੇਖਿਆ ਸੀ ਬੱਕਰਾ ਤੁਹਾਡਾ, ਉਹ ਕੰਮ ਨਾ ਕਰੋ ਵੀਰ ਬਣ ਕੇ, ਕਿਉਂਕਿ ਮੰਡੀ ਦੀ ਰੈਪੂਟੇਸ਼ਨ ਖਰਾਬ ਹੁੰਦੀ ਆ। ਤਾਂ ਕਰਕੇ ਆਪਾਂ ਨੰਬਰ ਕੱਲਾ ਕ੍ਰੋਸਿੰਗ ਵਾਸਤੇ ਦਿੱਤਾ। ਠੀਕ ਹੈ ਜੀ, ਵੀਡੀਓ ਦੇਖੀ ਚੱਲੋ, ਐਂਡ ਤੱਕ ਦੇਖਿਓ। ਆਪਣੇ ਚੈਨਲ ਨੇ ਬੱਗਾ ਧਾਲੀਵਾਲ ਆ, ਬੱਗਾ ਪੀਬੀ ਉੱਨੀ, ਧਾਲੀਵਾਲ ਸਾਹ ਪੀਬੀ ਉੱਨੀ, ਇਹ ਆਪਣੇ ਦੋ ਚੈਨਲ ਨੇ, ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ। ਹਾਂਜੀ, ਅਗਲੇ ਦੀ ਹਾਈਟ ਚੈੱਕ ਕਰੋ ਕਰਾ। ਬਾਈ ਦੀ ਗੱਲਬਾਤ ਤੁਹਾਡੇ ਨਾਲ ਆਪਾਂ ਬਾਅਦ ਚ ਕਰਾਉਣਾ, ਪਹਿਲਾਂ ਹਾਈਟ ਤੁਹਾਨੂੰ ਲੈਂਥ ਦਿਖਾ ਦਈਏ, ਕੰਨ ਦਿਖਾ ਦਈਏ। ਹਾਈਟ ਵਾਲੇ ਬੱਕਰੇ ਨੇ ਕਰਨੀ। ਆਪਾਂ ਤੁਹਾਨੂੰ ਉਮਰ ਅਮਰ ਦੱਸਦੇ ਆ ਪੁੱਛ ਕੇ ਵੀ ਕਿੰਨੀ ਉਮਰ ਆ, ਕਹਿ ਦਿੰਦਾ ਚ ਸਾਰੀ ਪ੍ਰੋਪਰ ਜਾਣਕਾਰੀ ਤੁਹਾਨੂੰ ਖਾਲਸੇ ਤੋਂ ਲੈ ਕੇ ਦਿੰਨੇ ਆ। ਇਕਤਾਲੀ ਪਲੱਸ ਕਰੀ ਜਾਂਦਾ, ਹਾਈਟ ਵਾਲੇ ਹੋਰ ਕਰਨੀ ਹੈ। ਇਕਤਾਲੀ ਪਲੱਸ ਜਾਣਾ ਨੇ ਕਿਉਂਕਿ ਨਵਾਂ ਹਾਣ ਹੈ। ਲੈਂਥ ਤੁਹਾਨੂੰ।
ਸਵਾ ਚਾਰ ਹੈ ਜਿਹੜੀ ਲੈਂਥ ਹੈ ਇਹਦੀ, ਲੰਬਾਈ ਚ ਸਵਾ ਚਾਰ ਹੈ। ਕੰਨਾਂ ਕੁੰਨਾਂ ਦਾ ਬਹੁਤ ਚੰਗਾ, ਲੰਬਾਈ ਚ ਨੇ ਕੰਨ, ਚੱਪੇ ਸਿੰਗਾਂ 'ਚ ਹੈ। ਬਾਰਾਂ ਪਲੱਸ ਕੰਨ ਨੇ, ਸਿੰਘ ਬਹੁਤ ਸੋਹਣੇ ਆ, ਚੱਪੇ ਸਿੰਗਾਂ 'ਚ ਹੈ।
ਚਾਰ ਦੰਦ,
ਠੀਕ ਹੈ ਜੀ। ਨੋਜ਼ ਦਾ ਦੇਖ ਸਕਦੇ ਹੋ, ਨੋਜ਼ ਦਾ ਬਹੁਤ ਸੋਹਣਾ ਹੈ।
ਛੇ ਛੇ
ਕੈ ਦੰਦਾਂ 'ਚ ਬਈ?
ਛੇ ਦੰਦ ਹੈ ਜੀ।
ਛੇ ਦੰਦਾਂ 'ਚ ਹੈ। ਕਿੰਨੀ ਉਮਰ ਦਾ?
ਉਮਰ ਹੋ ਗਿਆ ਉਹ ਜੀ ਸਵਾ ਕੁ ਦੋ ਸਾਲ ਦਾ।
ਸਵਾ ਦੋ ਸਾਲ ਦਾ, ਯਾਨੀ ਹਲੇ ਹਾਈਟ ਹੋਰ ਕਰ ਜੂ। ਬੱਕਰਾ ਬਹੁਤ ਸੋਹਣਾ ਹੈ। ਠੀਕ ਹੈ ਜੀ। ਕੱਢਿਓ ਹਮਾਰੀ, ਦੇਖ ਸਕਦੇ ਹੋ, ਝਾਲਰ ਝੂਲਰ ਦਾ ਬਹੁਤ ਚੰਗਾ ਹੈ। ਕ੍ਰਾਸਿੰਗ ਵਾਸਤੇ ਫਿਰ ਕਿਵੇਂ ਕਰਦੇ ਹੋ
ਨਹੀਂ, ਹਾਂ, ਬੱਕਰੀਆਂ ਵਾਸਤੇ ਹੈ,
ਕ੍ਰਾਸਿੰਗ ਵਾਸਤੇ?
ਬੱਕਰੀਆਂ ਵਾਸਤੇ ਜਿਵੇਂ ਕਰਾਓ ਸਿੰਘ।
ਹਾਂ, ਕਰਾਉਣੇ ਕ੍ਰਾਸਿੰਗ?
ਕ੍ਰਾਸਿੰਗ ਵਾਸਤੇ ਹੈ। ਹਾਂ ਹਾਂ, ਕ੍ਰਾਸ।
ਠੀਕ ਆ। ਬਾਹਰੋਂ ਹੀ ਬੰਦੇ ਆ ਜਾਂਦੇ ਨੇ?
ਹਾਂ, ਬਾਹਰੋਂ ਵੀ ਆਉਂਦੇ।
ਪਹਿਲਾਂ ਕਿੰਨੀਆਂ ਕਰਾਤੀਆਂ?
ਪਹਿਲਾਂ ਬਹੁਤ ਕਰਾਤੀਆਂ ਜੀ ਬੱਕਰੀਆਂ ਦਾ ਤਾਂ।
ਠੀਕ ਹੈ, ਤਕਰੀਬਨ ਠੀਕ ਹੈ, ਠੀਕ ਹੈ।
ਹਾਂਜੀ, ਬਾਹਰੋਂ ਆ ਜਾਂਦੇ, ਮੋੜਦੇ ਨਹੀਂ ਕਿਸੇ ਨੂੰ।
ਦੂਰੋਂ ਵੀ ਆ ਜਾਂਦੇ ਨੇ ਕਈ ਵਾਰ ਕਿ ਲਾਗੇ ਲਾਗੇ?
ਹਾਂ, ਦੂਰੋਂ ਵੀ ਆ ਜਾਂਦੇ ਜੀ, ਨੇੜੇ ਨੇੜੇ ਵੀ ਪਿੰਡਾਂ ਦੇ ਆ ਜਾਂਦੇ ਨੇ।
ਠੀਕ ਆ। ਫੀਸ ਫਿਰ ਕਿੰਨੀ ਰੱਖੀ ਆਪਾਂ?
ਫੀਸ ਹਜ਼ਾਰ ਰੁਪਏ ਲੈਂਦੇ ਜੀ।
ਹਜ਼ਾਰ ਰੁਪਏ ਲੈਣੇ।
ਹਾਂਜੀ,
ਜੇ ਮੰਨ ਕੇ ਚੱਲੋ ਕੋਈ ਊਂ ਆਪਣੀ ਵੀਡੀਓ ਦੇਖ ਕੇ ਆਵੇ ਤੁਹਾਡੇ ਕੋਲ, ਵੀ ਆਪਾਂ ਵੀਡੀਓ ਦੇਖ ਕੇ ਆਏ, ਉਹਦੇ ਵਾਸਤੇ?
ਉਹਦੇ ਵਾਸਤੇ ਘੱਟ ਕਰ ਦਿਆਂਗੇ ਜੀ ਆਪਾਂ।
ਠੀਕ ਹੈ।
ਹਾਂਜੀ
ਲੈ ਵੀ ਖਾਲਸਾ ਕਹਿੰਦਾ ਵੀ ਕੋਈ ਆਪਣੀ ਵੀਡੀਓ ਦੇਖ ਕੇ ਕ੍ਰਾਸਿੰਗ ਵਾਸਤੇ ਜਾਂਦਾ ਹੈ, ਬੱਕਰਾ ਬਹੁਤ ਸੋਹਣਾ ਹੈ, ਵੀ ਆਪਾਂ ਉਹਦੇ ਵਾਸਤੇ ਗਈ ਹੱਦ ਫ੍ਰੀ ਵੀ ਕਰ ਦਾਂਗੇ, ਨਹੀਂ ਪੰਜ ਸੌ ਲੈ ਲਵਾਂਗੇ ਲਵਾਂਗੇ ਉਹ ਨਹੀਂ, ਹਜ਼ਾਰ ਰੁਪਇਆ ਫੀਸ ਰੱਖੀ ਹੋਈ ਆਪਣੀ ਬਾਈਕ ਨਹੀਂ।
ਹਾਂਜੀ।
ਨੰਬਰ ਬੋਲ ਦਿਓ ਮਾੜਾ ਜਿਹਾ ਆਪਣਾ।
ਬਾਹਠ ਤਿੰਨ ਸੌ ਨੜਿਨਵੇਂ ਜ਼ੀਰੋ ਛੱਬੀ ਉਣਹੱਤਰ,
ਬਾਹਠ ਤਿੰਨ ਸੌ ਨੜਿਨਵੇਂ
ਜ਼ੀਰੋ ਛੱਬੀ ਉਣਹੱਤਰ।
ਜ਼ੀਰੋ ਛੱਬੀ ਉਣਹੱਤਰ, ਇਹ ਬਾਈ ਦਾ ਟੈਲੀਫੋਨ ਨੰਬਰ ਆ।
ਹਾਂਜੀ,
ਪਿੰਡ ਕਿਹੜਾ
ਪਿੰਡ ਕਿਹੜਾ ਆਪਣਾ?
ਪਿੰਡ ਕੋਰ ਵਾਲਾ ਜੀ।
ਪਿੰਡ ਕੋਰਾਲਾ,
ਹਾਂਜੀ
ਕੋਰ ਵਾਲਾ ਮਾਨ ਜੀ, ਮਾਨ ਕਹਿੰਦੇ ਕੋਰ ਵਾਲਾ।
ਕੋਰਾਲਾ ਮਾਨ, ਕੋਰਾਲੇ ਮਾਨ ਦਾ ਪਿੰਡ ਦੇ ਬਾਈ, ਉੱਥੋਂ ਦਾ ਪਿੰਡ ਦਾ ਬਾਈ ਆ। ਠੀਕ ਹੈ ਜੀ, ਕਨੈਕਟ ਕਰ ਲਿਓ।
ਹਾਂਜੀ।
ਡਿਮਾਂਡ ਕਿੰਨੀ ਕਰਦੇ ਹੋ?
ਬੱਕਰੇ ਦੀ?
ਹਾਂ ਹਾਂ,
ਹਾਂਜੀ।
ਬੱਕਰੇ ਦਾ ਅੱਸੀ ਹਜ਼ਾਰ ਰੁਪਏ ਮੰਗ।
ਅੱਸੀ ਹਜ਼ਾਰ।
ਹਾਂਜੀ।
ਉਹ ਵੀ ਜਾਣੀ ਵੇਚਣ ਵਾਸਤੇ ਲੈ ਕੇ ਆਏ ਹੋ ਜਾਂ ਵੀ ਉਹ ਸ਼ੁਗਲ ਵਾਸਤੇ
ਨਹੀਂ, ਅਸੀਂ ਊਂ ਦਿਖਾਉਣ ਵਾਸਤੇ ਹੀ ਆਏ ਸੀਗੇ ਜੀ।
ਦਿਖਾਉਣ ਵਾਸਤੇ ਆਏ ਹੋ?
ਹਾਂ ਹਾਂ, ਨਹੀਂ, ਪੱਕਾ ਇਰਾਦਾ ਨਹੀਂ ਹੈਗਾ।
ਠੀਕ ਆ, ਵੀ ਵੇਚਣ ਦਾ ਪੱਕਾ ਨਹੀਂ ਕੋਈ ਇਰਾਦਾ, ਸ਼ੁਗਲ ਕਰਨ ਵਾਸਤੇ।
ਹਾਂਜੀ,
ਬਾਈ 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 ਇਹਨੇ ਵੀ ਉਹੀ ਚੀਜ਼ ਆਖੀ ਹੈ, ਕਹਿੰਦਾ ਆਪਾਂ ਵੇਚਣ ਵਾਸਤੇ ਉਹ ਰੱਖਿਆ ਨਹੀਂ, ਸਪੈਸ਼ਲ ਉਹ ਲੈ ਕੇ ਆਏ ਆ, ਸ਼ੁਗਲ ਕਰਨ ਵਾਸਤੇ ਲੈ ਕੇ ਆਏ ਆ। ਵੇਚਣ ਦੀ ਕੋਈ ਡਿਮਾਂਡ ਨਹੀਂ, ਕਿਉਂਕਿ ਕੀਮਤ ਇਹ ਸੋਹਣੇ ਜਾਨਵਰਾਂ ਦੀ ਨਹੀਂ ਹੁੰਦੀ, ਕੱਲਾ ਕ੍ਰਾਸਿੰਗ ਵਾਸਤੇ।
ਜਾਨਵਰ ਹੋਰ ਵੀ ਹੋਣਗੇ ਘਰੇ?
ਹੈਗੇ ਨੇ ਜੀ ਬੱਚੇ, ਬਹੁਤ ਚੰਗੇ ਬੱਚੇ ਆਉਂਦੇ ਨੇ ਜੀ।
ਅੱਛਾ ਜੀ।
ਹਾਂਜੀ, ਜਾਨਵਰ ਹੈਗੇ ਪੱਚੀ ਛੱਬੀ ਜੀ ਆਪਣੇ।
ਠੀਕ ਹੈ। ਘਰੇ ਕਿੰਨੇ ਕੁ ਜਾਨਵਰ ਰੱਖੇ ਹੋਏ ਨੇ? ਠੀਕ ਹੈ। ਆਪ ਹੀ ਉਹ ਕੇਅਰ ਕਰਦੇ ਹੋ?
ਹਾਂਜੀ, ਫਾਰਮ ਹੈ ਆਪਣਾ।
ਠੀਕ ਹੈ, ਵਧੀਆ ਫਾਰਮ ਪਾਇਆ ਹੋਇਆ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਉਹ ਮੈਂ ਕਿਹਾ ਬੰਦਾ ਰੱਖਿਆ ਹੋਇਆ।
ਨਹੀਂ, ਬੰਦਾ ਵੀ ਰੱਖਿਆ ਜੀ, ਊਂ ਆਪ ਵੀ ਕਰਦੇ ਆ ਵੱਧ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਪਾਉਣੇ ਪੂਣੇ ਫਿਰ ਕੀ ਉਹਨੂੰ ਅੱਜ ਕੱਲ੍ਹ ਹੋਣਾ?
ਇਹਨੂੰ ਜੀ ਬਸ ਫੀਡ ਹੀ ਪਾਉਂਦੇ ਹੈਗੇ ਕਾਫ ਸਟਾਰਟਰ ਵਾਲੀ, ਕਾਰਗਿਲ ਦੀ।
ਅੱਛਾ, ਕਾਰਗਿਲ ਦੀ ਫੀਡ ਪਾਉਣੇ।
ਹਾਂ, ਕਾਰਗਿਲ ਦੀ ਪਾਉਂਦੇ।
ਠੀਕ ਹੈ, ਚਲੋ ਚੰਗੀ ਗੱਲ ਹੈ। ਛੋਲੇ ਛਾਲੇ ਪਾਇਆ ਕਰੋ, ਛੋਲੇ ਨਾਲ,
ਛੋਲੇ ਵੀ ਪਾਉਣੇ, ਛਿਲਕਾ ਛੁਲਕਾ ਛੋਲਿਆਂ ਦਾ ਤੇ ਮੱਕੀ ਮੁੱਕੀ।
ਹਾਂ, ਛੋਲੇ ਨਾਲ ਪਤਾ ਗੱਲ ਕਿ ਹਾਈਟ ਹੋਰ ਕਰ ਜੂ,
ਹਾਂਜੀ
ਹਾਈਟ ਹੋਰ ਕਰ ਜੂ ਇਹ।
ਹੂੰ, ਚੰਗੀ ਬਣ ਜੂ।
ਹਾਂਜੀ,
ਹਾਂ, ਚਲੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।
ਲੈ ਵੀ ਇਹਦੂ ਅਗਲੇ ਦੀ ਹਾਈਟ ਚੈੱਕ ਕਰਿਓ ਕਰਾ। ਪਿੰਡ ਇਹ ਵੀ ਬਾਈ ਦਾ ਉਹੀ ਹੈ, ਸੰਦਲੀ ਪਿੰਡ ਹੈ ਨਾ, ਜ਼ਿਲ੍ਹਾ ਮਾਨਸਾ।
ਹਾਂਜੀ ਹਾਂਜੀ ਬਾਈ। ਝਨੀਰ ਤੋਂ ਮਾ- ਬੋਹਾ ਰੋਡ ਤੇ ਆਪਣਾ ਪਿੰਡ ਆ, ਪਿੰਡ ਸੰਦਲੀ।
ਠੀਕ ਹੈ, ਦੁਬਾਰੇ ਬੋਲ ਦੇ ਮਾੜਾ ਜੀ।
ਹਾਂ, ਝਨੀਰ ਤੋਂ ਬੋਹਾ ਰੋਡ ਤੇ ਪਿੰਡ ਆ ਬਾਈ ਆਪਣਾ, ਪਿੰਡ ਸੰਦਲੀ। ਬੋਹਾ ਤੋਂ ਵੀ ਦਸ ਕਿਲੋਮੀਟਰ ਆ, ਝਨੀਰ ਤੋਂ ਵੀ।
ਪਿੰਡ ਸੰਦ, ਠੀਕ ਹੈ, ਝਨੀਰ ਤੋਂ ਦਸ ਕਿਲੋਮੀਟਰ ਹੈ।
ਹਾਂ। ਹਾਂ,
ਠੀਕ ਹੈ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ।
ਹਾਈਟ ਤੁਹਾਨੂੰ ਕੱਢ ਕੇ ਦਿਖਾ ਦੇਣੇ ਇਹਦੀ, ਫਿਰ ਕਰਦੇ ਆ ਬਾਈ ਨਾਲ ਗੱਲਬਾਤ ਵੀ ਇਹਦੀ ਕੀ ਡਿਟੇਲ ਚ ਹੈ। ਇਕਤਾਲੀ ਇਕਤਾਲੀ ਹੈ, ਪਲੱਸ ਇਹਨੇ ਹੋਣਾ ਕਿਉਂਕਿ ਨਵਾਂ ਹਣ ਹੈ।
ਦੋ ਦੰਦ ਬਈ ਚੱਕਦਾ ਹਲੇ ਇਹ।
ਹੂੰ, ਦੋ ਦੰਦ ਚੱਕੇ ਹੋਏ ਨੇ। ਠੀਕ ਹੈ ਜੀ, ਦੰਦ ਬਿਲਕੁਲ ਪੂਰੇ ਸਾਫ ਸੁਥਰੇ ਨੇ, ਕੋਈ ਬਿੱਲ ਨਹੀਂ ਹੈਗੀ ਦੰਦਾਂ 'ਚ। ਨੋਜ਼ ਦਾ ਬਹੁਤ ਚੰਗਾ, ਚੱਪ ਚੱਪੇ ਸਿੰਗਾਂ 'ਚ। ਕੰਨ ਤੁਹਾਨੂੰ ਦਿਖਾ ਦੇਣਾ ਚੈੱਕ ਕਰਕੇ ਵੀ ਕੰਨ ਕਿੰਨੇ ਲੰਬੇ ਨੇ, ਪਰੌਂਠਿਆਂ ਵਰਗੇ ਕਰਨਾ, ਚੌੜਾ ਬਹੁਤਾ ਕਰਨਾ ਹੁੰਦਾ। ਇੱਥੇ ਉਰਾਂ ਨੂੰ ਲਾ ਮਾੜਾ ਜਿਹਾ, ਇੱਥੇ ਤਾਂ ਕੰਨ ਮਿਣੇ ਨਹੀਂ ਜਾਂਦਾ। ਆਹ ਲੈ ਬਈ, ਜਮਾ ਹੱਦ ਹੈ, ਕਰੀ ਮਾੜਾ ਨੇੜੇ। ਸਾਰੀ ਮੰਡੀ ਚੋਂ ਸੋਲਾਂ ਸੋਲਾਂ ਤੋਂ ਪਲੱਸ ਕਰਦਾ ਇੱਕ ਸੂਤ। ਚੱਕੋ ਵੀ ਸਾਰੀ ਮੰਡੀ ਚੋਂ ਲੰਬੇ ਕੰਨ ਨੇ,
ਸਾਰੀ ਮੰਡੀ ਚ ਰਿਕਾਰਡ ਹੈ, ਸਾਰੀ ਮੰਡੀ ਚ ਰਿਕਾਰਡ ਹੈ।
ਕਰੀ ਦੂਰ ਮਾੜਾ ਜਿਹਾ। ਸੋਲਾਂ ਪਲੱਸ ਨੇ ਸਾਰੀ ਮੰਡੀ ਤੁਹਾਨੂੰ ਹਾਈਟਾਂ ਕੱਢ ਕੇ ਦਿਖਾਤੀਆਂ। ਹਾਈਟ ਚਾਲੀ ਹੈ, ਕੰਨ ਪਰ ਸਾਰਿਆਂ ਨੂੰ ਲੰਬੇ ਨੇ, ਸੋਲਾਂ ਤੋਂ ਪਲੱਸ ਕਰਦਾ ਹੈ, ਕੋਈ ਗੱਪ ਨਹੀਂ ਹੈਗਾ ਤੁਹਾਡੇ ਸਾਹਮਣੇ ਵੀਡੀਓ 'ਚ। ਨਿਕਾਲਾ ਨਿਕਾਲਾ ਬਾਈ, ਬੋਲ ਦੂੰ ਲੈ, ਤੂੰ ਹੀ ਬੋਲ ਦੂੰ।
ਬੋਲਦੀ।
ਪੰਮਾ ਸੈਦੋ ਕੀ ਬਲੱਡ ਲਾਈਨ ਚੋਂ ਆ ਬੱਚਾ ਬਈ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਚੱਲੀ ਜਾਂਦੀ ਹੈ। ਲੈ ਵੀ ਕੰਨ ਤੁਹਾਨੂੰ ਤੁਸੀਂ ਦੇਖ ਲਏ, ਸੋਲਾਂ ਪਲੱਸ ਕਰਦਾ। ਬਲੱਡ ਹੈ ਜਿਹੜੀ ਬਲੱਡ ਲਾਈਨ ਚੋਂ ਜਿਹੜੀ ਚੋਂ ਚੱਲਦਾ ਇਹ, ਆਪਾਂ ਬਾਈ ਨਾਲ ਸਿੱਧੀ ਗੱਲ ਕਰਦੇ ਹਾਂ। ਬਲੱਡ ਲਾਈਨ ਕਿਹੜੀ ਹੈ ਬਾਈ ਦੀ?
ਬ- ਬਈ ਪੰਮਾ ਸੈਦੋਂ ਕਿਆ ਇਹਦੇ ਘਰੋਂ ਬੱਚਾ ਆਇਆ ਹੋਇਆ ਇਹ।
ਪੰਮਾ ਸਾਈਤੋ
ਠੀਕ ਹੈ, ਉਹਦੀ ਵੀ ਜਮਾ ਕੁਆਲਿਟੀ ਇੱਕੋ ਹੀ ਚੀਜ਼ਾਂ ਨੇ।
ਹਾਂ, ਇੱਕੋ ਹੀ ਚੀਜ਼ਾਂ ਨੇ। ਹਾਂ, ਬਹੁਤ ਨਾਮ ਆ ਉਹਨਾਂ ਦਾ, ਨਾਮੀ ਬੱਕਰੇ ਉਹਨਾਂ ਦੇ।
ਠੀਕ ਹੈ, ਹਾਂ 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 ਮੈਨੂੰ ਪਤਾ, ਜਾਣਦੇ ਹਾਂ ਮੈਂ।
ਹਾਂ,
ਬੱਚੇ ਜਾਣੀ ਪੂਰਾ ਪ੍ਰੋਪਰ ਵਧੀਆ ਤਿਆਰ ਕਰਦਾ।
ਪ੍ਰੋਪਰ ਵਧੀਆ। ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਬੱਚਾ ਹਲੇ ਆਪਾਂ ਛੱਡਿਆ ਨਹੀਂ ਬੱਕਰੀਆਂ ਤੇ, ਇਹ ਨਹੀਂ ਛੱਡਿਆ।
ਹਲੇ ਛੱਡਿਆ ਨਹੀਂ। ਠੀਕ ਹੈ, ਕਿੰਨੇ ਚਿਰ ਦਾ ਆਖਿਆ ਇਹ?
ਹਾਂ, ਇਹ ਬਈ ਤੇਰਾਂ ਮਹੀਨਿਆਂ ਦਾ ਹੋ ਗਿਆ।
ਤੇਰਾਂ ਮਹੀਨਿਆਂ ਦਾ, ਦੋ ਦੰਦਾਂ ਚ ਹਨਾ।
ਹਾਂ, ਤੇਰਾਂ ਸਵਾ ਕੁ ਤੇਰਾਂ ਮਹੀਨਿਆਂ ਦਾ। ਹਾਂ,
ਤੇਰਾਂ ਮਹੀਨਿਆਂ ਦਾ ਬੱਕਰੀ ਦੇ ਹਲੇ ਤੱਕ ਬਾਈ ਕਹਿੰਦੇ ਆਪਾਂ ਛੱਡਿਆ ਨਹੀਂ। ਛੱਡੋਗੇ ਕਿ ਛੱਡ ਦੇਣੀ?
ਛੱਡਾਂਗੇ ਬਈ ਹਲੇ ਦੋ ਚਾਰ ਮਹੀਨੇ ਠਹਿਰ ਕੇ ਫਿਰ ਛੱਡਾਂਗੇ।
ਹੋਰ ਹੋ ਜਾਣ ਦੇ। ਹਾਂ ਹਾਂ,
ਹਾਂ,
ਲੈ ਵੀ ਸਾਰਾ ਕੁਝ ਦੱਸਤਾ। ਝਾਲਰ ਝੁੱਲਰ ਦਾ ਬਹੁਤ ਚੰਗਾ ਹੈ। ਜਿਹੜੀ ਮੇਨ ਗੱਲ ਆ ਵੀ ਕੰਨਾਂ ਤੋਂ, ਸਾਰੀ ਮੰਡੀ ਚੋਂ ਲੰਬੇ ਕੰਨ ਨੇ, ਕਿਸੇ ਦੇ ਹਲੇ ਤੱਕ ਹੋਏ ਨਹੀਂ। ਪਹਿਲਾਂ ਮੈਂ ਵੀਡੀਓ ਪਾ ਕੇ ਗਏ ਪਿਛਲੀ ਮੰਡੀ ਤੇ, ਉਦੋਂ ਵੀ ਕੋਈ ਸੋਲਾਂ ਦਾ ਪੂਰਾ ਹੋ ਜੀ ਮਾੜਾ ਜਿਹਾ, ਸੋਲਾਂ ਤੋਂ ਪਲੱਸ ਕਿਸੇ ਦੇ ਕੰਨ ਆਪਾਂ ਨੂੰ ਮਿਲੇ ਨਹੀਂ, ਅੱਜ ਇਹਦੇ ਮਿਲੇ ਨੇ। ਬੱਕਰਾ ਬਹੁਤ ਸੋਹਣਾ। ਠੀਕ ਹੈ ਜੀ, ਬਲੱਡ ਲਾਈਨ ਤੁਹਾਨੂੰ ਸਾਰੀ ਦੱਸਤੀ, ਹਾਈਟ ਤੁਹਾਨੂੰ ਦੱਸਤੀ, ਲੈਂਥ ਕਿੰਨੀ ਲੰਬੀ ਚ ਉਹ ਵੀ ਦੱਸਤੀ। ਕ੍ਰੋਸਿੰਗ ਦੀ ਫੀਸ ਜਿਹੜੀ ਆਪਾਂ ਤੁਹਾਨੂੰ ਦੱਸਦੇ ਇਹਦੀ ਇਹਦੀ ਕਿੰਨੀ ਹੈ? ਜੇ ਮੰਨ ਕੇ ਚੱਲੋ ਕੋਈ ਸਪੈਸ਼ਲ ਆਵੇ ਟਾਈਮ ਬਾਅਦ, ਹਾਲੇ ਤਾਂ ਆਪਾਂ ਹਾਲੇ ਤਾਂ ਤੁਸੀਂ ਛੱਡਿਆ ਨਹੀਂ।
ਕੋਈ ਨਾ ਕਰ ਲਾਂਗੇ ਬਈ ਆਪਾਂ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ, ਮਾਣ ਤਾਣ ਕਰ ਦਾਂਗੇ।
ਠੀਕ ਹੈ, ਮਾਨ ਤਾਨ ਨਾਲ ਕਰ ਦੋਗੇ ਜਾਣੀ।
ਹਾਂ ਹਾਂ,
ਹੂੰ, ਲੈ ਵੀ ਕੋਈ ਵੀਡੀਓ ਦੇਖ ਕੇ ਆਪਣੀ ਜਾਂਦਾ ਇਹਨਾਂ ਕੋਲੇ, ਬਾਈਆਂ ਕੋਲੇ, ਫ੍ਰੀ ਵੀ ਕਹਿੰਦੇ ਆਪਾਂ ਫ੍ਰੀ ਵੀ ਕਰ ਦਾਂਗੇ ਆਪਣੇ ਹੂੰ ਆਪਣੇ ਕਰਕੇ।
ਮੌਕੇ ਦਾ ਮਾਨ ਤਾਨ ਹੁੰਦਾ ਉਹਦਾ ਹੈਗਾ।
ਕਹਿੰਦੇ ਵੀ ਤੁਹਾਡੇ ਕਹਿਣ ਦੇ ਨਾਲ ਨਾਲ ਆਪਾਂ ਮਾਨ ਤਾਨ ਕਰ ਦਾਂਗੇ ਬੰਦੇ ਦਾ, ਵੀ ਜੇ ਕੋਈ ਚੱਲ ਕੇ ਆਊਗਾ, ਵੀਡੀਓ ਦੇਖ ਕੇ ਆਊਗਾ।
ਚੱਲ ਕੇ ਆਓ, ਵੀਡੀਓ ਦੇਖ ਕੇ ਆਓ।
ਹਾਂ, ਚੰਗੀ ਬਲੱਡ ਲਾਈਨ ਚੋਂ ਹੈ, ਬੱਚੇ ਬਹੁਤ ਵਧੀਆ ਸੋਹਣੇ ਕੱਢਦਾ ਹੈ। ਜਿਹੜਾ ਦੂਜਾ ਦੋ ਆਪਾਂ ਪਹਿਲਾਂ ਦਿਖਾਇਆ, ਉਹਦੇ ਬੱਚੇ ਬਹੁਤ ਸੋਹਣੇ ਆ। ਇਹ ਤਾਂ ਹਲੇ ਇਹਨਾਂ ਨੇ ਛੱਡਿਆ ਨਹੀਂ, ਜਦੋਂ ਛੱਡਣ ਲੱਗੇ ਉਦੋਂ ਦ- ਦ- ਦੱਸੋ, ਆਪਾਂ ਵੀਡੀਓ ਪਾਵਾਂਗੇ ਜੀ, ਠੀਕ ਆ?
ਹਾਂਜੀ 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 ਹਾਂਜੀ।
ਜਦੋਂ ਕੋਈ ਬੱਚਾ ਦਾ ਦੁਬਾਰੇ ਆਏ ਨਾ ਹੁਣ, ਆਪਾਂ ਨੂੰ ਕਾਲ ਕਰਿਓ, ਨੰਬਰ ਤੁਹਾਨੂੰ ਦੇਤਾ।
ਠੀਕ ਹੈ ਬਈ, ਠੀਕ ਹੈ। ਠੀਕ ਹੈ।
ਲੈ ਵੀ ਬਾਈ ਸਾਰੀ ਡਿਟੇਲ ਤੁਹਾਨੂੰ ਦੱਸਤੀ, ਵੀਡੀਓ ਦੇਖ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚੈਨਲ ਆਪਣਾ ਹੈਗਾ ਬੱਗਾ ਪੀਬੀ ਉੱਨੀ Dhaliwal Saab ਪੀਬੀ ਉੱਨੀ, ਸਬਸਕ੍ਰਾਈਬ ਕਰ ਲਿਓ ਇਹਨੂੰ।